ਹਾਂਜੀ ਕਿਸਾਨ ਵੀਰੋ, ਪਾਉਨੇ ਆ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਵੇਖ ਹੀ ਲਿਆ ਹੋਣਾ ਵੀ ਅੱਜ ਆਪਾਂ ਟਰੈਕਟਰ ਲੈ ਕੇ ਆਏ। ਜਿਹੜੇ ਵੀ ਕਿਸਾਨ ਭਰਾ ਲੋਹੇ ਦੇ ਪੈਪ ਪਾਉਣ ਦੇ ਸ਼ੌਕੀਨ ਆ ਜੀ, ਉਹਨਾਂ ਬਾਰੇ ਆਪਾਂ ਜਾਣਕਾਰੀ ਦੱਸਦੇ ਹਾਂ ਵੀ ਜਿਹੜੇ ਕਹਿੰਦੇ ਵੀ ਲੋਹੇ ਦੀ ਪੈਪ ਡਿਲੀਵਰੀ ਵਧੀਆ ਵਾ, ਡਿਲੀਵਰੀ ਬਹੁਤ ਵਧੀਆ ਜੀ। ਲੋਹੇ ਦੇ ਪੈਪ ਜੇ ਕਿਸੇ ਭਰਾ ਨੇ ਨਵੇਂ ਪਾਉਣੇ ਆ ਤਾਂ ਇਹੋ ਜਿਹੇ ਪਾਓ ਜੀ, ਜਿੰਦਲ ਕੰਪਨੀ ਦੇ ਹੋਣ, ਮੋਹਰ ਲੱਗੀ ਹੋਵੇ ਇੰਡੀਆ ਹਿਸਾਰ ਦੀ, ਉਹਦੇ ਤੇ ਇੰਡੀਆ ਦਾ ਨਕਸ਼ਾ ਵਾਹਿਆ ਹੁੰਦਾ ਤੇ ਪੈਪ ਹੋਵੇ ਜੀ। ਜਿਵੇਂ ਨਵੇਂ ਪਾਉਣੇ ਆ ਤੁਸੀਂ, ਵੀਹ ਫੁੱਟਾ ਪੈਪ ਪਾਓ ਤਾਂ ਜੋ ਤੁਹਾਨੂੰ ਸਸਤਾ ਪਵੇ। ਇੱਕ ਨਵੇਂ ਪੈਪ ਲੈ ਕੇ ਵੀ ਐਂ ਪਲੇਟਾਂ ਤੇ ਮਾਰੋ ਰੰਗ ਜੀ, ਤਾਂ ਜੋ ਗਲਣ ਨਾ। ਆ ਕਿਸਾਨ ਆਪਾਂ ਢੁੱਡੀਕਿਆਂ ਵਾਲੇ ਆ ਜੀ, ਆਪਣੇ ਕਾਕੇ ਨੰਬਰਦਾਰ ਹੋਣੀ, ਸਰਦਾਰ ਗੁਰਦਿਆਲ ਸਿੰਘ, ਉਹਨਾਂ ਦੇ ਖੇਤ ਵਿੱਚ ਆਪਾਂ ਪਾਉਣ ਲੱਗੇ ਮੋਟਰ ਜੀ ਅੱਜ, ਬਾਈ ਜੀਤੇ ਉਹਨਾਂ ਦੇ ਖੇਤ, ਤੇ ਮੋਟਰ ਡਿਲੀਵਰੀ ਪਾਉਣੀ ਹੈ ਜੀ ਸਾਰੀ ਨਵੀਂ। ਪੁਰਾਣੀ ਡਿਲੀਵਰੀ ਕੱਢਤੀ ਤੇ ਬਾਈ ਜੀ ਉਹਨਾਂ ਨੇ ਉਹ ਪੈਪ ਗਲੇ ਹੁੰਦੇ ਆ ਜੀ, ਫੁੱਟ ਫੁੱਟ ਵੱਢਣੇ ਪੈਂਦੇ ਆ ਸਾਰੇ। ਉਹ ਦੋਨੇ ਪਾਸਿਓਂ ਫੁੱਟ ਫੁੱਟ ਵੱਢ ਕੇ ਦਸ ਫੁੱਟ ਵਾਲਾ ਪੈਪ ਅੱਠ ਫੁੱਟ ਦਾ ਹੀ ਰਹਿ ਜਾਂਦਾ ਜੀ। ਵੱਢ ਕੇ ਪੈਪ ਉਹ ਘਟ ਜਾਂਦੇ ਜੀ, ਘੱਟੋ ਘੱਟ ਨਹੀਂ ਹਰੇਕ ਪੈਪ ਦੋ ਦੋ ਫੁੱਟ ਵੱਢਿਆ ਜਾਂਦਾ ਜੀ ਜਿਹੜੇ ਜ਼ਿਆਦੇ ਗਲੇ ਹੋਏ ਆ। ਇਸ ਕਰਕੇ ਬਾਈ ਜੀ ਉਹਨਾਂ ਨੇ ਸਾਰੀ ਡਿਲੀਵਰੀ ਨਵੀਂ ਲਿਆਂਦੀ ਜੀ ਤੇ ਜਿੰਦਲ ਦੇ ਪੈਪ ਲਿਆਂਦੇ ਸਾਰੇ ਬਹੁਤ ਵਧੀਆ, ਪੈਪਾਂ ਨੂੰ ਮਾਰਿਆ ਰੰਗ। ਅਸੀਂ ਇਹ ਵੀਡੀਓ ਤਾਂ ਬਣਾਈ ਵੀ ਜਿੰਨੇ ਵੀ ਭਰਾ ਕਹਿੰਦੇ ਵੀ ਅਸੀਂ ਲੋਹੇ ਦੇ ਪੈਪ ਪਾਉਣੇ ਤਾਂ ਇਹੋ ਜਿਹੇ ਪੈਪ ਪਾਓ ਜੀ, ਵੀਹ ਫੁੱਟੇ ਜਮਾਂ ਨਵੇਂ ਪੈਪ, ਤਾਂ ਜੋ ਵਿਚਾਲੇ ਕੋਈ ਜੋੜ ਨਾ ਬਣੇ। ਵਿਚਾਲੜੇ ਜੋੜ ਬਣ ਜਾਂਦੇ ਜੀ, ਉੱਥੋਂ ਹੀ ਗਲਦੇ ਆ। ਤੇ ਇੱਕ ਬੋਰ ਨੂੰ ਉੱਪਰੋਂ ਚੰਗੀ ਤਰ੍ਹਾਂ ਢੱਕ ਕੇ ਰੱਖਿਆ ਕਰੋ, ਬੋਰ ਥੋੜ੍ਹਾ ਧਰਤੀ ਤੋਂ ਫੁੱਟ ਡੇਢ ਫੁੱਟ ਉੱਚਾ ਰੱਖਿਆ ਹੋਵੇ ਵੀ ਮਿੱਟੀ ਨਾ ਪਵੇ ਜੀ। ਇਸ ਤਰ੍ਹਾਂ ਦੇ ਪੈਪ ਪਾਓ ਤਾਂ ਜੋ ਵੀ ਰਾਹ ਦੇ ਵਾਲੀਆਂ ਪਲੇਟਾਂ ਵੀ ਘਟ ਜਾਣ ਜੀ, ਬੋਰ ਦੇ ਵਿੱਚ ਲੱਗਦੀ ਵੀ ਨਹੀਂ ਮੋਟਰ। ਤੇ ਨਵੇਂ ਪੈਪ ਆ ਜੀ ਬਿਲਕੁਲ, ਨਾ ਇਹਨਾਂ ਨੇ ਵੀਹ ਸਾਲ ਗਲਣਾ ਵਾ ਨਾ ਕਰਨਾ ਜੀ। ਬਹੁਤ ਵਧੀਆ ਪੈਪ ਆ। ਬਾਈ ਜੀ ਉਹਨਾਂ ਨੇ ਨਵੇਂ ਪੈਪ ਲਿਆ ਕੇ ਸਾਰੇ ਰੰਗ ਮਾਰ ਕੇ, ਜਿੰਦਲ ਕੰਪਨੀ ਦੇ ਪੈਪ ਆ ਜੀ, ਇਹਨਾਂ ਦੇ ਮੋਹਰ ਲੱਗੀ ਹੁੰਦੀ, ਵਧੀਆ ਖੱਟੀ ਪੱਟੀ ਵਾਲੇ ਪੈਪ ਜਿਹਨੂੰ ਕਹਿੰਦੇ ਆ ਜੀ ਆਪਾਂ। ਇਹਦੇ 'ਚ ਹਲਕੇ ਵੀ ਮਿਲ ਜਾਂਦੇ ਨੀਲੇ ਪੱਟੇ ਵਾਲੇ ਜੀ, ਪਰ ਜਾਣੀ ਇਹ ਬਹੁਤ ਵਧੀਆ ਪੈਪ ਆ ਜੀ ਜਿੰਦਲ ਦੇ ਜਿਹੜੇ ਆਪਾਂ ਲੋਹੇ ਦੇ ਪਾਉਣੇ ਆ। ਉਦੋਂ ਬਾਅਦ ਆ ਗਈ ਗੱਲ ਜੀ, ਜਿਹੜੇ ਆਪਾਂ ਪੈਪ ਕੱਸਣ ਵਾਸਤੇ ਨਾਟ ਚਾਹੀਦੇ ਆ। ਆਪਾਂ ਕੀ ਕਰਦੇ ਆ ਜੀ, ਨਾਟ ਲੈਂਦੇ ਆ ਲੋਹੇ ਦਾ, ਜਿਹੜਾ ਆਮ ਨਾਟ ਹੁੰਦਾ ਵਾ ਉਹ ਦਸ ਰੁਪਏ ਦਾ ਨਾਟ ਆਉਂਦਾ ਜੀ ਲੋਹੇ ਦਾ, ਜਾਂ ਉਹ ਚਮਕਣਾ ਨਾਟ ਕਹਿ ਲਓ ਜਾਂ ਨਿਗਲ ਵਾਲਾ ਕਹਿ ਲਓ। ਉਹ ਜੀ ਜਦੋਂ ਵੀ ਤੁਸੀਂ ਮੋਟਰ ਖੋਲ੍ਹਣੀ ਆ, ਹਰ ਵਾਰੀ ਨਾਟ ਆਪਾਂ ਨੂੰ ਨਵੇਂ ਹੀ ਪਾਉਣੇ ਪੈਂਦੇ ਆ। ਦਸ ਰੁਪਈਏ ਦਾ ਨਾਟ ਆ, ਤੁਸੀਂ ਮੰਨ ਲਓ ਵੀ ਤਿੰਨ ਵਾਰੀ ਵੀ ਮੋਟਰ ਕੱਢੀ, ਕਿਤੇ ਚਾਰਾਂ ਸਾਲਾਂ 'ਚ ਵੀ ਭਲਾ ਕੱਢੋ ਮੋਟਰ, ਤਾਂ ਤੁਹਾਨੂੰ ਨਾਟ ਨਵੇਂ ਹੀ ਪਾਉਣੇ ਪੈਣੇ ਆ। ਇਹ ਨਾਟ ਸਟੀਲ ਦਾ ਵੀਹ ਰੁਪਏ ਦਾ ਨਾਟ ਆਉਂਦਾ ਜੀ, ਕੋਈ ਵੀਹ ਬਾਈ ਰੁਪਏ ਦਾ ਹੋਣਾ ਵਾ। ਤੇ ਇਹ ਨਟ ਪਾਇਆ ਕਰੋ ਤਾਂ ਜੋ ਆਪਾਂ ਨੂੰ ਦੁਬਾਰਾ ਦੁਬਾਰਾ ਖੱਜਲ ਖਰਾਬੀ ਨਟਾਂ ਦੀ ਨਾ ਕਰਨੀ ਪਵੇ। ਜੇਕਰ ਤੁਹਾਨੂੰ ਆਪਣੇ ਵੱਲੋਂ ਦਿੱਤਾ ਗਿਆ ਸੁਝਾਅ ਚੰਗਾ ਲੱਗਾ ਤਾਂ ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਭਰਾ ਆਪਣੀ ਵੀਡੀਓ ਵੇਖਦੇ ਰਹਿੰਦੇ ਜੀ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।